ਮੈਂ ਕਹਿੰਦਾ ਜੀ ਦਿਲ ਗਾਰਡਨ ਗਾਰਡਨ ਹੋ ਗਿਆ। ਜਿਹੜਾ ਇਹਨਾਂ ਨੇ ਇੱਕ ਪੰਜਾਬ ਦੇ ਵਿੱਚ ਪੰਜਾਬੀ ਲੋਕਾਂ ਨੂੰ ਇੱਕ ਭੁਲੇਖਾ ਪਾਇਆ ਸੀ ਨਾ ਵੀ ਇਹ ਰੱਬ ਹੈਗਾ ਆ, ਇਹਦੀਆਂ ਜਿਹੜੀਆਂ ਤਾਕਤਾਂ ਸੀਗੀਆਂ, ਇਹ ਦਿਖਾਉਂਦਾ ਸੀ ਫਾਇਰ ਫਾਇਰ 100 ਬੰਦਾ ਇੱਧਰ ਡਿੱਗ ਗਿਆ, ਫਾਇਰ ਫਾਇਰ 100 ਬੰਦਾ ਉੱਧਰ ਡਿੱਗ ਗਿਆ, ਲੰਗੜਿਆਂ ਨੂੰ ਤੁਰਦੇ ਦਿਖਾਈ ਜਾ ਰਿਹਾ ਸੀ, ਗੂੰਗਿਆਂ ਨੂੰ ਬੋਲਦੇ ਦਿਖਾਈ ਜਾ ਰਿਹਾ ਸੀ। ਅੱਜ ਇਹਦੀ ਬੋਲਤੀ ਬੰਦ ਹੋ ਗਈ। ਜਿਹੜੇ ਲੋਕਾਂ ਨੂੰ ਇਹਨੇ ਬੇਵਕੂਫ ਬਣਾਇਆ ਸੀ ਨਾ, ਉਹ ਭੋਲੇ ਲੋਕਾਂ ਨੂੰ ਵੀ ਹੁਣ ਸਮਝਣਾ ਚਾਹੀਦਾ ਵੀ ਆਹ ਐਗਜ਼ਾਮਪਲ ਖੜਿਆ, ਇਹ ਐਗਜ਼ਾਮਪਲ ਖੜਿਆ ਜਿਹੜਾ ਆਪਣੇ ਆਪ ਨੂੰ ਰੱਬ ਸਮਝਦਾ ਸੀ, ਅੱਜ ਇਹ ਗਿਆ ਉਮਰ ਕੈਦ ਲਈ ਜੇਲ੍ਹ 'ਚ।
ਆਮ ਜਨਤਾ ਜਿਹੜੀ ਹੈ ਨਾ, ਉਹ ਬਹੁਤ ਭੋਲੀ ਹੈ, ਉਹ ਧਰਮ ਦੇ ਨਾਮ ਤੇ ਠੱਗੀ ਜਾਂਦੀ ਹੈ। ਸੋ ਇਦਾਂ ਦੇ ਜਿਹੜੇ ਰਾਖਸ਼ ਨੇ, ਮੈਂ ਧਰਮ ਨੂੰ ਬੁਰਾ ਨਹੀਂ ਕਹਿੰਦੀ, ਕੋਈ ਵੀ ਧਰਮ ਬੁਰਾ ਨਹੀਂ ਹੈ, ਕੋਈ ਵੀ ਧਰਮ ਇਦਾਂ ਦਾ ਰਾਖਸ਼ਪੁਣਾ, ਇਦਾਂ ਦਾ ਅਤਿਆਚਾਰ ਨਹੀਂ ਸਿਖਾਉਂਦਾ, ਲੇਕਿਨ ਜਿਹੜੇ ਇਦਾਂ ਦੇ ਰਾਖਸ਼ ਨੇ ਉਹ ਧਰਮ ਦਾ ਸਹਾਰਾ ਲੈਂਦੇ ਨੇ।
ਹਾਲੇ ਇੱਕ ਗਿਆ, ਤਿੰਨ ਬਾਕੀ ਨੇ। ਇਹ ਜਿਹੜਾ ਹੈਗਾ ਕਪੂਰਥਲਾ ਵਾਲਾ ਮੋਲੈਸਟੇਸ਼ਨ ਵਾਲਾ ਮਾਮਲਾ, ਉਹ ਬਾਕੀ ਆ। ਸੀਸੀਟੀਵੀ ਵਾਲਾ ਮਾਮਲਾ ਜਿਹ 'ਚ ਉਹ ਬੀਬੀ ਨੂੰ ਕੁੱਟਿਆ, ਉਹ ਬਾਕੀ ਆ। ਹਾਲੇ ਉਹ ਬੱਚੀ ਵੀ ਬਾਕੀ ਆ ਜਿਹਦੀਆਂ ਇਹਨੇ ਛਾਤੀ 'ਚ ਲੱਤਾਂ ਮਾਰੀਆਂ ਸੀਗੀਆਂ, ਹਾਲੇ ਉਹ ਵੀ ਬਾਕੀ ਆ। ਹਾਲੇ ਇਹ ਜੰਗ ਹਾਲੇ ਲੰਬੀ ਚੱਲੂਗੀ। ਇਹ ਉਮਰ ਕੈਦ ਤਾਂ ਇਹਨੂੰ ਮਿਲ ਗਈ ਆ, ਪਰ ਇਹਦੇ ਨਾਲ ਇਹਨੂੰ ਹੋਰ ਬਹੁਤ ਸਾਰੀਆਂ ਸਜ਼ਾਵਾਂ ਮਿਲਣਗੀਆਂ। ਤੂੰ ਕਰਦਾ ਸੀ ਫਾਇਰ ਫਾਇਰ ਤੇ ਮੈਂ ਕਰਦਾ ਜੁੱਤੀ ਜੁੱਤੀ, ਤੇ ਹੁਣ ਤੂੰ ਰੋਕ ਮੈਨੂੰ ਜੇਲ੍ਹ 'ਚੋਂ ਬੈਠਾ, ਜੇਲ੍ਹ 'ਚੋਂ ਬੈਠਾ ਕਰੀਂ ਮੇਰੇ ਤੇ ਫਾਇਰ। ਤੁਹਾਡੀ ਜਿਹੜੀ ਪਖੰਡਵਾਦ ਦੀ ਜੜ੍ਹ ਆ ਨਾ, ਇਹ ਪੱਟ ਕੇ ਸਿੱਟਾਂਗੇ। ਤੇ ਹੁਣ ਬਜਿੰਦਰਾ ਪੈਂਦੀ ਆ ਧੱਕ ਚੈਂਪੀਅਨ। ਅੱਜ ਇਹਦਾ ਫਾਇਰ ਫਾਇਰ ਜੱਜ ਸਾਹਿਬ ਤੇ ਨਹੀਂ ਚੱਲਿਆ, ਜੁਡੀਸ਼ਰੀ ਤੇ ਨਹੀਂ ਚੱਲਿਆ। 4 ਦਿਨ ਇਹ ਜੇਲ੍ਹ 'ਚ ਕੱਟ ਕੇ ਆਇਆ, ਉੱਥੇ ਕੰਧਾਂ ਨੂੰ ਫਾਇਰ ਫਾਇਰ ਕਰਦਾ ਰਿਹਾ, ਪਰ ਕੰਧਾਂ ਵੀ ਨਹੀਂ ਡਿੱਗੀਆਂ। ਦੇਖੋ, ਚਰਚ ਨਾਲ ਸਾਡਾ ਕੋਈ ਦੁਸ਼ਮਣੀ ਨਹੀਂ ਹੈਗੀ। ਬਹੁਤ ਸਾਰੇ ਪਾਸਟਰ ਸਾਡੇ ਨਾਲ ਖੜੇ ਸੀਗੇ, ਬਹੁਤ ਸਾਰੇ ਕ੍ਰਿਸਚਨ ਭਾਈਚਾਰੇ ਤੋਂ ਲੋਕ ਸਾਡੇ ਨਾਲ ਆਏ ਨੇ ਇਸ ਜੰਗ ਦੇ ਵਿੱਚ।
ਮੇਰਾ ਮੈਸੇਜ ਪੰਜਾਬ ਦੀ ਜਨਤਾ ਨੂੰ, ਪੰਜਾਬ ਦੀਆਂ ਧੀਆਂ ਭੈਣਾਂ ਨੂੰ ਇਹੀ ਹੈ ਕਿ ਉਹ ਡਰਨਾ ਛੱਡਣ, ਆਪਣੇ ਆਪ ਨੂੰ ਪਹਿਚਾਨਣ ਕਿ ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਜਿਨ੍ਹਾਂ ਨੇ ਕੱਲਿਆਂ ਨੇ ਜੰਗ ਲੜੀ ਸੀ, ਤੇ ਤੁਸੀਂ ਆਪਣੇ ਖਿਲਾਫ ਜਿਹੜੇ ਜ਼ੁਲਮ ਹੋ ਰਹੇ ਨੇ ਉਹਦੇ ਖਿਲਾਫ ਆਵਾਜ਼ ਜ਼ਰੂਰ ਚੱਕੋ।
2018 ਵਾਲੇ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਨੂੰ ਅੱਜ ਸਜ਼ਾ ਸੁਣਾ ਦਿੱਤੀ ਗਈ ਹੈ, ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇੱਕ ਪਾਸੇ ਸਜ਼ਾ ਸੁਣਾਈ ਗਈ ਹੈ ਤੇ ਦੂਸਰੇ ਪਾਸੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਾਸਟਰ ਬਰਜਿੰਦਰ ਦੇ ਉੱਤੇ ਇੱਕ ਹਾਰ ਪਾਇਆ ਗਿਆ ਹੈ। ਸਾਡੇ ਨਾਲ ਦੁਆਬੀ ਸਾਹਿਬ ਮੌਜੂਦ ਨੇ। ਦੁਆਬੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਸਜ਼ਾ ਸੁਣਾਈ ਗਈ ਹੈ, ਕੋਰਟ ਨੇ ਜੋ ਸਜ਼ਾ ਸੁਣਾਈ ਹੈ, ਪਹਿਲਾਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਹਿੰਦਾ ਜੀ ਦਿਲ ਗਾਰਡਨ ਗਾਰਡਨ ਹੋ ਗਿਆ। ਜਿਹੜਾ ਇਹਨਾਂ ਨੇ ਇੱਕ ਪੰਜਾਬ ਦੇ ਵਿੱਚ ਪੰਜਾਬੀ ਲੋਕਾਂ ਨੂੰ ਇੱਕ ਭੁਲੇਖਾ ਪਾਇਆ ਸੀ ਨਾ ਵੀ ਇਹ ਰੱਬ ਹੈਗਾ ਆ, ਇਹਦੀਆਂ ਜਿਹੜੀਆਂ ਤਾਕਤਾਂ ਸੀਗੀਆਂ, ਇਹ ਦਿਖਾਉਂਦਾ ਸੀ ਫਾਇਰ ਫਾਇਰ 100 ਬੰਦਾ ਇੱਧਰ ਡਿੱਗ ਗਿਆ, ਫਾਇਰ ਫਾਇਰ 100 ਬੰਦਾ ਉੱਧਰ ਡਿੱਗ ਗਿਆ, ਲੰਗੜਿਆਂ ਨੂੰ ਤੁਰਦੇ ਦਿਖਾਈ ਜਾ ਰਿਹਾ ਸੀ, ਗੂੰਗਿਆਂ ਨੂੰ ਬੋਲਦੇ ਦਿਖਾਈ ਜਾ ਰਿਹਾ ਸੀ। ਅੱਜ ਇਹਦੀ ਬੋਲਤੀ ਬੰਦ ਹੋ ਗਈ। ਅੱਜ ਇਹਦਾ ਫਾਇਰ ਫਾਇਰ ਜੱਜ ਸਾਹਿਬ ਤੇ ਨਹੀਂ ਚੱਲਿਆ, ਜੁਡੀਸ਼ਰੀ ਤੇ ਨਹੀਂ ਚੱਲਿਆ। 4 ਦਿਨ ਇਹ ਜੇਲ੍ਹ 'ਚ ਕੱਟ ਕੇ ਆਇਆ, ਉੱਥੇ ਕੰਧਾਂ ਨੂੰ ਫਾਇਰ ਫਾਇਰ ਕਰਦਾ ਰਿਹਾ, ਪਰ ਕੰਧਾਂ ਵੀ ਨਹੀਂ ਡਿੱਗੀਆਂ।
ਹਨਾ, ਇੱਕ ਪੱਤਾ ਨਹੀਂ ਹਿੱਲਿਆ ਇਹਦੇ ਫਾਇਰ ਫਾਇਰ ਨਾਲ। ਇਹਦੀਆਂ ਜਿਹੜੇ ਲੋਕਾਂ ਨੂੰ ਇਹਨੇ ਬੇਵਕੂਫ ਬਣਾਇਆ ਸੀ ਨਾ, ਉਹ ਭੋਲੇ ਲੋਕਾਂ ਨੂੰ ਵੀ ਹੁਣ ਸਮਝਣਾ ਚਾਹੀਦਾ ਵੀ ਆਹ ਐਗਜ਼ਾਮਪਲ ਖੜਿਆ, ਇਹ ਐਗਜ਼ਾਮਪਲ ਖੜਿਆ ਜਿਹੜਾ ਆਪਣੇ ਆਪ ਨੂੰ ਰੱਬ ਸਮਝਦਾ ਸੀ, ਅੱਜ ਇਹ ਗਿਆ ਉਮਰ ਕੈਦ ਲਈ ਜੇਲ੍ਹ 'ਚ। ਅਸੀਂ 20 ਸਾਲ ਦੀ ਉਮੀਦ ਲੈ ਕੇ ਚੱਲ ਰਹੇ ਸੀ, ਸਾਡੀ ਡਿਮਾਂਡ ਸੀ 20 ਸਾਲ, ਪਰ ਟੋਟਲ ਜਿਹੜਾ ਹੈਗਾ ਉਮਰ ਕੈਦ ਦੀ ਸਜ਼ਾ ਹੋਈ ਹੈ, ਜੋ ਬਹੁਤ ਸਵਾਗਤਯੋਗ ਫੈਸਲਾ। ਪਰ ਹਾਲੇ ਇੱਕ ਗਿਆ, ਤਿੰਨ ਬਾਕੀ ਨੇ। ਇਹ ਜਿਹੜਾ ਹੈਗਾ ਕਪੂਰਥਲਾ ਵਾਲਾ ਮੋਲੈਸਟੇਸ਼ਨ ਵਾਲਾ ਮਾਮਲਾ, ਉਹ ਬਾਕੀ ਆ। ਸੀਸੀਟੀਵੀ ਵਾਲਾ ਮਾਮਲਾ ਜਿਹ 'ਚ ਉਹ ਬੀਬੀ ਨੂੰ ਕੁੱਟਿਆ, ਉਹ ਬਾਕੀ ਆ। ਹਾਲੇ ਉਹ ਬੱਚੀ ਵੀ ਬਾਕੀ ਆ ਜਿਹਦੀਆਂ ਇਹਨੇ ਛਾਤੀ 'ਚ ਲੱਤਾਂ ਮਾਰੀਆਂ ਸੀਗੀਆਂ, ਹਾਲੇ ਉਹ ਵੀ ਬਾਕੀ ਆ। ਹਾਲੇ ਇਹ ਜੰਗ ਹਾਲੇ ਲੰਬੀ ਚੱਲੂਗੀ। ਇਹ ਉਮਰ ਕੈਦ ਤਾਂ ਇਹਨੂੰ ਮਿਲ ਗਈ ਆ, ਪਰ ਇਹਦੇ ਨਾਲ ਇਹਨੂੰ ਹੋਰ ਬਹੁਤ ਸਾਰੀਆਂ ਸਜ਼ਾਵਾਂ ਮਿਲਣਗੀਆਂ। ਅਸੀਂ ਉਹਨਾਂ ਦੇ ਹੱਕ 'ਚ ਵੀ, ਉਹਨਾਂ ਬੀਬੀਆਂ ਦੇ ਹੱਕ 'ਚ ਲੜਾਂਗੇ। ਤੇ ਇੱਕ ਬੇਨਤੀ ਹੋਰ ਆ, ਹੁਣ ਜਿਹੜੇ ਡਰੇ ਹੋਏ ਸੀ, ਸਾਨੂੰ ਫੋਨ ਕਾਲ ਕਰਦੇ ਸੀਗੇ, ਬਹੁਤ ਸਾਰੀਆਂ ਚੀਜ਼ਾਂ ਦੱਸਦੇ ਸੀਗੇ, ਪਰ ਇਹ ਤੋਂ ਡਰੇ ਹੋਏ ਸੀ। ਹੁਣ ਤੁਹਾਡਾ ਜਿਹੜਾ ਇਹ ਗੁਨਾਹਗਾਰ ਹੈਗਾ, ਉਹ ਪਹੁੰਚ ਗਿਆ ਸਲਾਖਾਂ ਦੇ ਪਿੱਛੇ। ਹੁਣ ਮੈਂ ਬੇਨਤੀ ਕਰਾਂਗਾ, ਤੁਹਾਡਾ ਡਰ ਚੱਕਿਆ ਜਾਣਾ ਚਾਹੀਦਾ ਤੇ ਖੁੱਲ੍ਹ ਕੇ ਆਓ। ਹੁਣ ਇਹਨਾਂ ਦੇ ਪਖੰਡਵਾਦ ਨੂੰ ਖੁੱਲ੍ਹ ਕੇ ਐਕਸਪੋਜ਼ ਕਰਾਂਗੇ। ਦੇਖੋ, ਚਰਚ ਨਾਲ ਸਾਡਾ ਕੋਈ ਦੁਸ਼ਮਣੀ ਨਹੀਂ ਹੈਗੀ। ਬਹੁਤ ਸਾਰੇ ਪਾਸਟਰ ਸਾਡੇ ਨਾਲ ਖੜੇ ਸੀਗੇ, ਬਹੁਤ ਸਾਰੇ ਕ੍ਰਿਸਚਨ ਭਾਈਚਾਰੇ ਤੋਂ ਲੋਕ ਸਾਡੇ ਨਾਲ ਆਏ ਨੇ ਇਸ ਜੰਗ ਦੇ ਵਿੱਚ, ਪਰ ਇਹਨਾਂ ਦੇ ਪਖੰਡਵਾਦ ਦੇ ਤੋਂ ਤਾਂ ਕ੍ਰਿਸਚਨ ਸਮਾਜ ਵੀ ਦੁਖੀ ਆ।
ਤਾਂ ਵੀ ਕਿਸ ਚੀਜ਼ ਦਾ ਡਰ ਸੀਗਾ? ਕਿਸ ਚੀਜ਼ ਦਾ ਇਹਨਾਂ ਨੂੰ ਇਹ ਦਬਦਬਾ ਬਣਾਇਆ ਸੀਗਾ?
ਲੋਕਾਂ ਨੂੰ
ਕਿਸ ਚੀਜ਼ ਦਾ ਡਰ ਸੀਗਾ ਵੀ ਲੋਕ ਜਿਹੜੇ ਨੇ ਇਹਨਾਂ ਦੇ ਸਮਰਥਕ ਇਹਨਾਂ ਨੂੰ ਬਾਪੂ ਜੀ, ਪਿਤਾ ਜੀ ਕਹਿੰਦੇ ਨੇ ਕਿ ਸਾਡਾ ਉਹ ਉਹਨਾਂ ਨਾਲ ਗਲਤ ਹੋਇਆ। ਹਾਲਾਂਕਿ ਅੰਦਰ ਵੀ ਕਈ ਲੋਕ ਸੀ ਕਹਿੰਦੇ ਇਹਨਾਂ ਬਹੁਤ ਗਲਤ ਹੋਇਆ, ਸਜ਼ਾ ਸੁਣਾਈ ਬਹੁਤ ਗਲਤ ਹੈ।
ਦੇਖੋ, ਉਸ ਦਿਨ ਜਦੋਂ ਕਨਵਿਕਸ਼ਨ ਹੋਣੀ ਸੀਗੀ, ਤੁਸੀਂ ਦੇਖਿਆ ਸੀ ਇਹ ਪੂਰਾ ਜਾਮ ਸੀ, ਹਨਾ?
ਪਰ
ਇੱਥੇ ਪੂਰੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਉਹ ਮੌਜੂਦ ਸੀਗਾ। ਈਵਨ ਕਿ ਸਾਨੂੰ ਗੇਟ ਟੱਪਣ ਦੀ ਵੀ ਜਿਹੜੀ ਹੈਗੀ ਆ ਉਹ ਬੜੀ ਔਖ ਹੋਈ ਸੀ ਉਸ ਦਿਨ, ਕਿਉਂਕਿ ਇਸ ਦੀ ਇਨਪੁਟ ਇਹ ਸੀ ਕਿ ਇਹਨੇ 500 ਬੰਦੇ ਤਿਆਰ ਕੀਤੇ ਹੋਏ ਸੀਗੇ ਦੰਗਾ ਕਰਨ ਵਾਸਤੇ, ਸ਼ੂਟਰ ਮੰਗਾਏ ਹੋਏ ਸੀ ਇਹਨੇ ਜਿਹੜੇ ਹੈਗੇ ਆ ਸਾਨੂੰ ਸ਼ੂਟ ਕਰਨ ਵਾਸਤੇ। ਅੱਜ ਆਪਾਂ ਖੁੱਲੇ 'ਚ ਖੜੇ ਆ, ਕੋਈ ਡਰ ਨਹੀਂ ਹੈਗਾ, ਕੋਈ ਪੁਲਿਸ ਨਹੀਂ ਹੈਗੀ। ਅੱਜ ਇਹਦਾ ਡਰ ਜਿਹੜਾ ਚੱਕਿਆ ਗਿਆ। ਲੋਕਾਂ ਨੂੰ ਡਰ ਸੀ ਕਿਉਂਕਿ ਇਹ ਬਦਮਾਸ਼ ਹੈ। ਇੱਥੇ ਤੱਕ ਵੀ ਸਾਨੂੰ ਜਿਹੜੇ ਹੈਗੇ ਆ ਲੋਕਾਂ ਨੇ ਫੋਨ ਕਾਲਸ ਕਰਕੇ ਦੱਸੇ ਕਿ ਇਲਾਜ ਦੇ ਦੌਰਾਨ ਜਿਹੜੇ ਲੋਕ ਮਾਰੇ ਗਏ, ਉਹਨਾਂ ਦੀ ਕਿਤੇ ਕਬਰਾਂ ਬਣਾਈਆਂ ਹੋਈਆਂ ਨੇ। ਆ ਵੀ ਉੱਥੇ ਵੀ ਪਹੁੰਚਾਂਗੇ ਜਿੱਥੇ ਜਿਹੜੀਆਂ ਹੈਗੀਆਂ ਅਨਨੋਨ ਕਬਰਾਂ ਬਣੀਆਂ ਹੋਈਆਂ ਨੇ। ਲੋਕਾਂ ਨੂੰ ਉੱਥੇ ਮਾਰ ਕੇ, ਮਰੇ ਹੋਏ ਲੋਕਾਂ ਨੂੰ, ਜਿਹੜੇ ਮਰ ਗਏ ਉਹਨਾਂ ਨੂੰ ਗੱਡ ਦਿੱਤਾ ਗਿਆ। ਉਹ ਜਿਹੜੇ ਵਿਚਾਰੇ ਯੂਪੀ ਤੋਂ ਕੋਈ ਆਇਆ, ਬਿਹਾਰ ਤੋਂ ਆਇਆ, ਉਹ ਇੱਥੇ ਅਲੱਗ ਸਟੇਟ ਦੇ ਵਿੱਚ ਕਿਹਨੂੰ ਜਾ ਕੇ ਕੀ ਕਹਿਣ? ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਓ, ਤੁਹਾਡੇ ਜਿਹੜੇ ਰਿਸ਼ਤੇਦਾਰਾਂ ਦੀਆਂ ਜਿੱਥੇ ਵੀ ਬਾਡੀਜ਼ ਹੋਣਗੀਆਂ ਉਹਨਾਂ ਨੂੰ ਵੀ ਰਿਕਵਰ ਕਰਾਂਗੇ।
ਡਾਕਟਰ ਸਾਹਿਬ, ਕੀ ਮੰਨਦੇ ਹੋ ਕਿ ਇਹ ਧਰਮ ਦਾ ਨਾਮ ਲੈ ਕੇ ਲੋਕਾਂ ਨੂੰ ਡਰਾਇਆ ਗਿਆ, ਧਰਮ ਦਾ ਨਾਮ ਲੈ ਕੇ ਲੋਕਾਂ ਨੂੰ ਬੁਖਲਾਇਆ ਗਿਆ, ਧਰਮ ਦੇ ਨਾਮ ਨਾਲ ਪੰਜਾਬ ਦੇ ਵਿੱਚ ਹੁਣ ਧਰਮ ਪਰਿਵਰਤਨ ਹੋ ਰਹੇ ਸੀਗੇ?
ਧਰਮ ਨੂੰ ਕਲੰਕਿਤ ਤਾਂ ਕੀਤਾ ਹੀ ਗਿਆ ਨਾ। ਦੇਖੋ, ਧਰਮ ਇਹ ਰੇਪਿਸਟ ਇਹਦੇ ਨਾਲ ਲੱਗਿਆ, ਬਰਜਿੰਦਰ ਦੇ ਨਾਲ, ਪਰ ਇਹਦੇ ਨਾਮ ਦੇ ਅੱਗੇ ਪਹਿਲਾਂ ਪਾਸਟਰ ਲੱਗਿਆ ਹੋਇਆ ਸੀ। ਹੁਣ ਉਹ ਜਿਹੜਾ ਇਹਦੇ ਨਾਲ ਸਾਖ ਤਾਂ ਕ੍ਰਿਸਚੀਅਨਿਟੀ ਦੀ ਵੀ ਖਰਾਬ ਹੋਈ ਆ। ਮੈਂ ਉਹ ਸਾਰੇ ਚਰਚਾਂ ਨੂੰ, ਉਹ ਸਾਰੇ ਪਾਸਟਰਸ ਨੂੰ ਜਿਹੜੇ ਕਿ ਆਜ਼ਾਦ ਖਿਆਲ ਤੇ ਜਿਹੜਾ ਹੈਗਾ ਕਮਿਊਨਿਟਲ ਹਾਰਮਨੀ ਨੂੰ ਜਿਹੜਾ ਸਪੋਰਟ ਕਰਦੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਇਦਾਂ ਦੇ ਜਿਹੜੇ ਕਲੰਕ ਨੇ, ਇਹਨਾਂ ਨੂੰ ਧੋਣਾ ਤੁਹਾਡਾ ਵੀ ਫਰਜ਼ ਆ, ਇਸ ਕੱਲਾ ਸਾਡਾ ਨਹੀਂ ਫਰਜ਼। ਦੇਖੋ, ਅਸੀਂ ਪੰਜਾਬ ਦੇ, ਸਾਨੂੰ ਤਾਂ ਗੁਰੂ ਸਾਹਿਬ ਬੜੇ ਪਹਿਲਾਂ ਜਿਹੜੀ ਆ ਪੰਜਾਬ ਦੀਆਂ ਸਰਦਾਰੀਆਂ ਬਖਸ਼ ਗਏ ਨੇ, ਸਾਨੂੰ ਤਾਂ ਇਹ ਹੁਕਮ ਹੀ ਆ ਦੀਨ ਦੁਨੀਆ ਦੇ ਨਾਲ ਖੜੇ ਹੋਣਾ, ਪਰ ਤੁਹਾਡਾ ਵੀ ਫਰਜ਼ ਬਣਦਾ, ਕਿਉਂਕਿ ਧਰਮ ਅੱਜ ਕਲੰਕਿਤ ਜਿਹੜਾ ਉਹ ਤੁਹਾਡਾ ਹੋਇਆ ਇਸ ਗੰਦੇ ਬੰਦੇ ਕਰਕੇ। ਠੀਕ ਹੈ ਜੀ। ਤੇ ਇਹ ਜਿਹੜਾ ਗੰਦਾ ਬੰਦਾ ਆ, ਇਹ ਹੈਗਾ ਤਾਂ ਜੁੱਤੀਆਂ ਦਾ ਹੱਕਦਾਰ ਆ। ਭੈਣ ਜੁੱਤੀ ਦਿਓ।
ਆ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਪਹਿਲਾਂ ਫੁੱਲ ਦੇ ਹਾਰ ਪੈਂਦੇ ਸੀਗੇ ਤੇ ਹੁਣ
ਇਹ ਹੈ ਤਾਂ ਇਹ ਜੁੱਤੀਆਂ ਦਾ ਹੱਕਦਾਰ ਆ। ਇਹ ਜਿਹੜਾ ਗੰਦਾ ਬੰਦਾ, ਇਹਨੇ ਜਿਹੜੀ ਗੰਦ ਪਾਇਆ ਸੀਗਾ, ਅੱਜ ਇਹਦੇ ਪਾਪ ਜਿਹੜੇ ਹੈਗੇ ਆ, ਇਹਦੇ ਪਾਪਾਂ ਦਾ ਘੜਾ ਭਰਿਆ ਗਿਆ। ਤੇ ਹੁਣ ਇਹ ਜਿਹੜੀਆਂ ਤਾਕਤਾਂ ਦਿਖਾਉਂਦਾ ਸੀ, ਤੂੰ ਕਰਦਾ ਸੀ ਫਾਇਰ ਫਾਇਰ ਤੇ ਮੈਂ ਕਰਦਾ ਜੁੱਤੀ ਜੁੱਤੀ, ਤੇ ਹੁਣ ਤੂੰ ਰੋਕ ਮੈਨੂੰ ਜੇਲ੍ਹ ਚੋਂ ਬੈਠਾ, ਜੇਲ੍ਹ ਚੋਂ ਬੈਠਾ ਕਰੀ ਮੇਰੇ ਤੇ ਫਾਇਰ। ਤੂੰ ਜਿਹੜੇ ਗੁੰਡੇ ਇਕੱਠੇ ਕਰਦਾ ਸੀ, ਤੂੰ ਜਿਹੜੀਆਂ ਬਕਵਾਸਬਾਜ਼ੀਆਂ ਕਰਦਾ ਸੀ, ਤੂੰ ਜਿਹੜਾ ਕਹਿੰਦਾ ਸੀ ਪੰਜਾਬ ਜਾਮ ਕਰਨਾ, ਬਰਜਿੰਦਰਾ ਮੈਂ ਤੈਨੂੰ ਕਿਹਾ ਸੀ ਤੈਨੂੰ ਇੱਕ ਗਲੀ ਨਹੀਂ ਜਾਮ ਕਰਨ ਦਿੰਦੇ। ਤੇ ਗੁਰੂ ਦਾ ਖਾਲਸਾ ਤੇਰੇ ਸੀਗੇ 500 ਲੋਕ ਇਕੱਠੇ ਹੋਏ, ਗੁਰੂ ਦੇ ਖਾਲਸੇ ਸੀਗੇ 4, ਤੇ ਅੱਜ ਇੱਕ ਸਿੰਘਣੀ ਆ। ਤੁਹਾਡੀ ਜਿਹੜੀ ਪਖੰਡਵਾਦ ਦੀ ਜੜ੍ਹ ਆ ਨਾ, ਇਹ ਪੱਟ ਕੇ ਸਿੱਟਾਂਗੇ। ਤੇ ਹੁਣ ਬਰਜਿੰਦਰਾ ਪੈਂਦੀ ਆ ਧੱਕ ਚੈਂਪੀਅਨ, ਹੁਣ ਤੈਨੂੰ ਦੱਸਾਂਗੇ ਜਿਹੜਾ ਤੂੰ ਇਹ ਹਾਲੇ ਤਾਂ ਤੂੰ ਸਿਰਫ ਉਮਰ ਕੈਦ ਵਾਸਤੇ ਗਿਆ, ਜਿਹੜੇ 3 ਮਾਮਲੇ ਹੋਰ ਨੇ ਉਹਨਾਂ ਦੇ ਵਿੱਚ ਵੀ ਸਜ਼ਾਵਾਂ ਆਣੀਆਂ ਨੇ। ਤੇ ਬਾਕੀਆਂ ਨੂੰ ਵੀ ਇਹ ਖਾਸ ਤਕੀਦ ਹੈਗੀ ਆ, ਇਹ ਖਾਸ ਤਕੀਦ ਉਹਨਾਂ ਨੂੰ ਵੀ ਆ ਜਿਹੜੇ ਧਰਮ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਭੋਲੇ ਲੋਕਾਂ ਨੂੰ ਲੁੱਟਦੇ ਨੇ। ਹੁਣ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ ਹੈ ਕਿ ਤੁਹਾਡਾ ਪਾਪ ਦਾ ਘੜਾ ਭਰ ਗਿਆ। ਜਾਂ ਤਾਂ ਤੁਸੀਂ ਸੁਧਰ ਜਾਓ ਤੇ ਜਾਂ ਤਿਆਰੀਆਂ ਕਰੋ ਜੀ।
ਤਾਂ ਸਾਡੇ ਨਾਲ ਬੀਬੀ ਜੀ ਮੌਜੂਦ ਨੇ ਇਸ ਵਕਤ। ਬੀਬੀ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਕੁਝ ਸਮੇਂ ਪਹਿਲਾਂ ਕਹਿੰਦੇ ਫੁੱਲਾਂ ਦੇ ਹਾਰ ਪੈਂਦੇ ਸੀਗੇ ਤੇ ਅੱਜ ਉਹ ਹਾਰ ਜਿਹੜੇ ਆ ਜੁੱਤੀਆਂ 'ਚ ਕਨਵਰਟ ਹੋ ਚੁੱਕੇ ਨੇ। ਕਿਸ ਤਰ੍ਹਾਂ ਦੇ ਜੋ ਕੁਝ ਇਹਨਾਂ ਸਾਲਾਂ ਦੇ ਵਿੱਚ ਹੋਇਆ, ਤੁਸੀਂ ਵੀ ਦੇਖਿਆ, ਪੰਜਾਬ ਦਾ ਹਾਲਾਤ ਦੇਖੇ, ਕਿਸ ਤਰ੍ਹਾਂ ਲੱਗਿਆ ਚੀਜ਼ ਦਾ ਅੱਜ ਜੋ ਸੁਣਵਾਈ ਵੀ ਹੋਈ ਹੈ?
ਪਹਿਲੇ ਤੇ ਬਹੁਤ ਬਹੁਤ ਧੰਨਵਾਦ ਮਾਨਯੋਗ ਕੋਰਟ ਦਾ, ਜਿਨ੍ਹਾਂ ਨੇ ਇੱਕ ਰੇਪਿਸਟ ਨੂੰ ਜਿਹੜੀ ਹੈ ਸਜ਼ਾ ਸੁਣਾਈ ਹੈ ਅੱਜ, ਤੇ ਜਿਹੜੀਆਂ ਭੈਣਾਂ ਜਿਹੜੀਆਂ ਹਰਾਸਮੈਂਟ ਦਾ ਸ਼ਿਕਾਰ ਹੋਈਆਂ ਸੀ, ਉਹਨਾਂ ਨੂੰ ਬਹੁਤ ਬਹੁਤ ਵਧਾਈ ਹੈ ਕਿ ਉਹ ਆਪਣੀ ਜੰਗ ਜਿੱਤ ਚੁੱਕੀਆਂ ਨੇ। ਅੱਜ ਜਿਹੜਾ ਉਹਨਾਂ ਦਾ ਦੋਸ਼ੀ ਹੈ ਉਹ ਸਲਾਖਾਂ ਦੇ ਪਿੱਛੇ ਹੈ। ਤੇ ਮੈਸੇਜ ਮੈਂ ਸਾਰੇ ਪੰਜਾਬ ਨੂੰ ਇਹ ਦੇਣਾ ਚਾਹਾਂਗੀ, ਧੀਆਂ ਭੈਣਾਂ ਨੂੰ, ਕਿ ਜਿਹੜੀਆਂ ਹੋਰ ਵੀ ਧੀਆਂ ਭੈਣਾਂ ਜਿਨ੍ਹਾਂ ਨਾਲ ਇਦਾਂ ਦਾ ਕੁਝ ਹੋਇਆ ਹੈਗਾ, ਉਹਨਾਂ ਨਾਲ ਧੱਕਾ ਹੋਇਆ, ਜ਼ੁਲਮ ਹੋਇਆ, ਜਾਂ ਘਰਾਂ ਦੇ ਵਿੱਚ ਵੀ ਉਹਨਾਂ ਨਾਲ ਡੋਮੈਸਟਿਕ ਵਾਇਲੈਂਸ ਹੋ ਰਹੀ ਹੈ, ਉਹ ਡਰਨ ਨਾ, ਘਬਰਾਉਣ ਨਾ, ਅਸੀਂ ਉਹਨਾਂ ਦੇ ਨਾਲ ਆ। ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਚੱਕੋ, ਆਪਣੀ ਆਵਾਜ਼ ਨੂੰ ਬੁਲੰਦ ਕਰੋ। ਤੇ ਇਦਾਂ ਹੀ ਜਦੋਂ ਤੁਸੀਂ ਆਪਣੀ ਆਵਾਜ਼ ਬੁਲੰਦ ਕਰੋਗੇ, ਇੱਕ ਦੇ ਨਾਲ ਇੱਕ ਰਲੇਗਾ, ਜੱਥੇ ਬਣਨਗੇ, ਤੇ ਜਿੱਦਾਂ ਦੇ ਇਹ ਰੇਪਿਸਟ ਨੇ, ਜਿੱਦਾਂ ਦੇ ਇਹ ਰਾਖਸ਼ ਨੇ, ਇਹਨਾਂ ਦਾ ਖਾਤਮਾ ਇਦਾਂ ਹੀ ਹੋਏਗਾ। ਤੇ ਖਾਤਮੇ ਦੇ ਲਈ ਇੱਕ ਇੱਕ ਕਰਕੇ ਅੱਗੇ ਆਉਣਾ ਬਹੁਤ ਜ਼ਰੂਰੀ ਹੈ। ਤੇ ਮੇਰਾ ਮੈਸੇਜ ਪੰਜਾਬ ਦੀ ਜਨਤਾ ਨੂੰ, ਪੰਜਾਬ ਦੀਆਂ ਧੀਆਂ ਭੈਣਾਂ ਨੂੰ ਇਹੀ ਹੈ ਕਿ ਉਹ ਡਰਨਾ ਛੱਡਣ, ਆਪਣੇ ਆਪ ਨੂੰ ਪਹਿਚਾਨਣ ਕਿ ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਜਿਨ੍ਹਾਂ ਨੇ ਕੱਲਿਆਂ ਨੇ ਜੰਗ ਲੜੀ ਸੀ। ਤੇ ਤੁਸੀਂ ਆਪਣੇ ਖਿਲਾਫ ਜਿਹੜੇ ਜ਼ੁਲਮ ਹੋ ਰਹੇ ਨੇ ਉਹਦੇ ਖਿਲਾਫ ਆਵਾਜ਼ ਜ਼ਰੂਰ ਚੱਕੋ। ਕਦੇ ਵੀ ਆਪਣੀ ਆਵਾਜ਼ ਜਿਹੜੀ ਆ ਨਾ ਉਹ ਧੀਮੀ ਨਾ ਪੈਣ ਦਿਓ ਜ਼ੁਲਮ ਦੇ ਅੱਗੇ।
ਜਿਸ ਤਰ੍ਹਾਂ ਮਹਿਲਾਵਾਂ ਦੇ ਨਾਲ ਕੁੱਟਮਾਰ ਹੋਈ ਸੀਗੀ, ਜਿਸ ਤਰ੍ਹਾਂ ਇਹ ਤਿੰਨ ਜੋ ਕੇਸ ਬਣੇ, ਕਿਵੇਂ ਦੇਖਦੇ ਹੋ? ਕੀ ਮੰਨਦੇ ਹੋ ਕਿ ਧਰਮ ਦੇ ਨਾਂ ਨਾਲ ਮਹਿਲਾਵਾਂ ਦੇ ਨਾਲ ਜਿਹੜਾ ਦੁਰਵਿਵਹਾਰ ਕੀਤਾ ਗਿਆ, ਮਹਿਲਾਵਾਂ ਦੇ ਨਾਲ ਰੇਪ ਕੀਤਾ ਗਿਆ, ਮਹਿਲਾਵਾਂ ਦੇ ਨਾਲ ਕੁੱਟਮਾਰ ਹੋਈ, ਕਿਸ ਤਰ੍ਹਾਂ ਦੇ ਹੋ? ਅੱਜ ਇੱਕ ਦਿਨ ਪਹਿਲਾਂ ਇਹ ਪਾਸਟਰ ਜੋ ਸੀਗੇ, ਉਹ ਇੱਕ ਧਰਮ ਗੁਰੂ ਸੀਗੇ, ਉਹ ਇੱਕ ਬਾਬਾ ਸੀਗੇ, ਇੱਕ ਪਿਤਾ ਜੀ ਕਹਿੰਦੇ ਸੀਗੇ, ਪਰ ਅੱਜ ਇਹ ਇੱਕ ਰੇਪਿਸਟ ਜੋ ਐਲਾਨਿਆ ਗਿਆ, ਜਿਹਨੂੰ ਕਿਹਾ ਜਾਂਦਾ ਵੀ ਅੱਜ ਉਹ ਸਜ਼ਾ ਐਲਾਨੀ ਗਈ ਹੈ, ਇਸ ਚੀਜ਼ ਨੂੰ ਉੱਤੇ ਫਿਰ ਕਿਵੇਂ ਦੇਖਦੇ ਹੋ ਜੋ ਮਹਿਲਾਵਾਂ ਦੇ ਨਾਲ ਦੁਰਵਿਵਹਾਰ ਹੋਇਆ?
ਦੇਖੋ, ਆਮ ਜਨਤਾ ਜਿਹੜੀ ਹੈ ਨਾ, ਉਹ ਬਹੁਤ ਭੋਲੀ ਹੈ, ਉਹ ਧਰਮ ਦੇ ਨਾਮ ਤੇ ਠੱਗੀ ਜਾਂਦੀ ਹੈ। ਸੋ ਇਦਾਂ ਦੇ ਜਿਹੜੇ ਰਾਖਸ਼ ਨੇ, ਮੈਂ ਧਰਮ ਨੂੰ ਬੁਰਾ ਨਹੀਂ ਕਹਿੰਦੀ, ਕੋਈ ਵੀ ਧਰਮ ਬੁਰਾ ਨਹੀਂ ਹੈ, ਕੋਈ ਵੀ ਧਰਮ ਇਦਾਂ ਦਾ ਰਾਖਸ਼ਪੁਣਾ, ਇਦਾਂ ਦਾ ਅਤਿਆਚਾਰ ਨਹੀਂ ਸਿਖਾਉਂਦਾ, ਲੇਕਿਨ ਜਿਹੜੇ ਇਦਾਂ ਦੇ ਰਾਖਸ਼ ਨੇ, ਉਹ ਧਰਮ ਦਾ ਸਹਾਰਾ ਲੈਂਦੇ ਨੇ ਤੇ ਉਹ ਜ਼ੁਲਮ ਕਰਦੇ ਨੇ। ਤੇ ਉਹਨਾਂ ਰਾਖਸ਼ਾਂ ਨੂੰ ਪਹਿਚਾਨੋ ਤੇ ਉਹਨਾਂ ਰਾਖਸ਼ਾਂ ਦੇ ਆਵਾਜ਼ ਚੱਕੋ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਓ ਤੇ ਜਿਹੜਾ ਧਰਮ ਦੇ ਨਾਮ, ਜਿਹੜਾ ਧਰਮ ਨੂੰ ਬਦਨਾਮ ਨਾ ਕਰਨ। ਕੋਈ ਵੀ ਧਰਮ ਜਿਹੜਾ ਉਹ ਗਲਤ ਨਹੀਂ ਹੈ। ਮੈਂ ਕ੍ਰਿਸਚੀਅਨ ਧਰਮ ਦੇ, ਮੁਸਲਿਮ ਧਰਮ ਦੇ, ਕਿਸੇ ਵੀ ਧਰਮ ਦੇ ਖਿਲਾਫ ਨਹੀਂ ਆ, ਲੇਕਿਨ ਜਿਹੜੇ ਇਸ ਧਰਮ ਦੀ ਆੜ ਦੇ ਵਿੱਚ ਗੰਦ ਪਾਉਂਦੇ ਨੇ, ਮੈਂ ਉਹਨਾਂ ਗੰਦੇ ਬੰਦਿਆਂ ਦੇ ਖਿਲਾਫ ਹਾਂ।
ਤਾਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰ ਪਾਸਟਰ ਬਰਜਿੰਦਰ ਦੀ ਹੈ, ਜਿਸ ਨੂੰ ਕੁਝ ਸਮੇਂ ਪਹਿਲਾਂ ਹਾਰ ਪਾਇਆ ਜਾਂਦਾ ਸੀਗਾ ਫੁੱਲੀਆਂ ਦਾ ਤੇ ਹੁਣ ਹੁਣ ਜੁੱਤੀਆਂ ਦਾ ਹਾਰ।
ਤੇ ਹੁਣ ਇਹਨੂੰ ਪੈਂਦੀਆਂ ਨੇ ਜੁੱਤੀਆਂ, ਹੁਣ ਇਹ ਜੁੱਤੀਆਂ ਦਾ ਹੱਕਦਾਰ ਹੈਗਾ।
ਤਾਂ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਮੋਹਾਲੀ ਕੋਰਟ ਦੇ ਬਾਹਰ, ਜਿੱਥੇ ਕਹਿੰਦੇ ਇੱਕ ਪਾਸੇ ਫੁੱਲਾਂ ਦੀ ਵਰਖਾ ਹੁੰਦੀ ਹੈ, ਪਰ ਜਦੋਂ ਲੋਕ ਗਲਤ ਹੋ ਜਾਂਦੇ ਨੇ, ਜਦੋਂ ਗਲਤ ਚੀਜ਼ਾਂ ਐਲਾਨੀਆਂ ਜਾਂਦੀਆਂ ਨੇ, ਤਾਂ ਫੁੱਲਾਂ ਦਾ ਹਾਰ ਜਿਹੜਾ ਹੈ ਉਹ ਦੂਸਰਾ ਹੁੰਦਾ ਹੈ, ਜੁੱਤੀਆਂ ਦਾ ਹਾਰ ਜਿਹੜਾ ਹੈ ਉਹ ਪੈ ਜਾਂਦਾ ਹੈ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਮੋਹਾਲੀ ਕੋਰਟ ਤੋਂ ਰਿਆਸਤ ਚੰਡੀਗੜ੍ਹ।